ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਪਾਣੀ ਛੱਡਤਾ, ਮੈਂ ਕਿਹਾ ਵੀ ਲਾ ਦਈਏ ਪਤਲਾ ਪਤਲਾ ਜਿਹਾ, ਲਾਈਨਾਂ ਲਾਈਨਾਂ ਭਰ ਦੇਣੀ ਆ ਬਸ। ਇੱਧਰ ਬਾਪੂ ਪਤਾ ਨਹੀਂ ਕਿਆ ਕਰੀ ਜਾਂਦਾ, ਭੂਆ ਕਿਆ ਕਰੀ ਜਾਂਦਾ।
ਆ ਸਾਫ਼ ਕਰਦਾ ਐਨ ਵਧੀਆ ਬਣਾ।
ਵਧੀਆ ਤਾਂ ਬਣਿਆ ਉਹਦਾ ਹੈਗਾ ਤਾਂ।
ਇਹਦੇ ਵਿੱਚੋਂ ਲਾਉਣੇ ਨੂੰ ਕੋਈ ਗੋਭੀ ਲਾ ਦੂੰਗੇ।
ਆਏ ਹਾਏ ਹਾਏ, ਗੋਭੀ।
ਕੁਛ ਜਿਹੜਾ ਗ- ਪਿਆਜ਼ ਪਿਆ ਪੁਰਾਣਾ।
ਲੈ ਹਟਦਾ ਨਹੀਂ ਬਾਪੂ ਪਿਆਜ਼ਾਂ ਦਾ ਮੱਥਾ ਲਾਉਣ ਤੇ ਹੈ।
ਨਾ, ਉਹ ਜਿਹੜੇ ਪਏ ਆ ਇੱਕ ਨੇ ਗੱਡ ਦੇਣੇ ਥੋੜੇ ਜਿਹੇ, ਦੇਖਣਾ ਤਜਰਬਾ। ਹੁਣ ਇੱਥੇ ਤਾਂ ਤੇਰਾ ਕੋਈ ਉਹ ਨਹੀਂ।
ਨਾ, ਮੇਰਾ ਕੋਈ ਲਿੰਕ ਨਹੀਂ ਇੱਧਰ ਬਾਬਾ, ਇਹ ਬਾਪੂ ਦੇ ਕਿਆਰਾ ਇਹ ਜਿਹਨੇ ਦਰਖਤ ਲਾਏ ਵੇ ਸਿਰੇ ਤੇ ਸਿਰੇ ਤੱਕ, ਪਰ ਸਾਂਭਦਾ ਹੈ ਨਹੀਂ ਹੁੰਦਾ ਕੋਈ ਨਹੀਂ ਹੈ ਬਾਪੂ।
ਹੋਊਗਾ ਹੀ।
ਹੈ।
ਕੀ ਆਹ ਮਾੜਾ?
ਇਹ ਤਾਂ ਵਧੀਆ ਖੜਾ, ਉਹ ਮਰ ਗਏ ਤੇਰੇ ਤਿੰਨ ਚਾਰ ਉਧਰਲੇ।
ਲਿਆਂਦੇ।
ਚੱਲ।
ਅੱਜ ਅੱਜ ਨਹੀਂ ਤੇ ਕੱਲ ਨੂੰ ਲਾ ਦੇਣੇ। ਹੂੰ।
ਠੀਕ ਆ।
ਨਾਲੇ
ਜਿੱਦਾਂ ਲੋਟ ਆ।
ਵਰਜਿਸ਼ ਹੋ ਜਾਊਗੀ।
ਆਹਾਹਾ।
ਹੂੰ।
ਬੱਲਾ ਦੀ ਮੈਂ ਵੀ ਇੱਧਰ ਪਾਣੀ ਛੱਡਤਾ ਇਹਨਾਂ ਨੂੰ, ਦੇਖੀ ਜਾਈ ਹੁਣ।
ਬਸ ਠੀਕ ਆ, ਮੈਂ ਇੱਥੇ ਹੀ ਆ। ਹਾਂ, ਇਹਨੂੰ ਬਣਾ ਦਿਆਂ ਕਿਆਰਾ।
ਨਾ ਨਾ, ਠੀਕ ਆ।
ਹੂੰ।
ਬਣਾ ਦੋ।
ਇਹਦੇ ਵਿੱਚ ਬਸ ਥੋੜੇ ਜਿਹੇ ਵੀ ਪਿਆਜ਼ ਲਾ ਦੇਣੇ ਬਾਅਦ ਵਿੱਚ।
ਜੋ ਕੋ ਮਰਜ਼ੀ ਲਾਈ ਜਾਓ।
ਨਹੀਂ ਗਾਂ।
ਇਹ ਪਿਆਜ਼ਾਂ ਦੇ ਚੰਡੇ ਵੀ ਲੋਟਣੀ ਆ ਇਹ।
ਨਹੀਂ, ਐ ਫਿਰ ਖਾਣੇ ਨੂੰ ਤਾਂ ਲਾਉਣੀ।
ਆ ਗੁਰਦੁਆਰੇ ਦੇ ਸੰਤਰੇ ਦੇਖ ਲਾ।
ਖਾਣੇ ਤੇ ਲਾਉਣ, ਹਾਂ।
ਹੈਂ?
ਹਾਂ।
ਕਿੰਨੇ ਲੱਗੇ ਵੇ ਇੱਧਰ।
ਹਾਂ, ਅਮਰੂਦ ਆ।
ਅਮਰੂਦ ਤਾਂ ਹੁਣ ਹੈ ਨਹੀਂ, ਸੰਤਰੇ ਹੀ ਲੱਗੇ ਵੇ ਆ।
ਹਾਂ।
ਚੱਲ ਆ ਲੰਬੜਦਾਰ ਦੇ ਕੰਮ ਦੇਖਦੇ ਆ, ਬਕਸਾ ਦੇਖ ਲੈ ਕਿੱਡਾ ਲੰਘ ਜਾਣਾ। ਚੱਲ ਚੱਲ ਲਿਆ, ਚੱਲ ਕੋਈ ਨਹੀਂ, ਲਿਆ ਹੌਲੀ ਹੌਲੀ, ਉਹ ਆ ਜਾਣਾ। ਉਹ ਬਈ ਇੱਕ ਤਾਂ ਚੱਕ ਕੇ ਨਹੀਂ ਆਉਣੇ ਹੈਗੇ ਉਹ। ਮੇਰੇ ਵਾਲਾ ਟਰੈਕਟਰ ਨਹੀਂ ਪੈਣਾ ਹੈਗਾ। ਸਾਈਡ ਪਰ ਨੂੰ ਕੱਢ, ਸਾਈਡ ਪਰ ਨੂੰ, ਸਾਈਡ ਪਰ ਨੂੰ ਕੱਢ। ਤੇਰੇ ਵੀ ਐਡਾ ਬਕਸਾ ਲਾਉਣ ਨੂੰ ਵੀ ਨਹੀਂ ਕਿਹਾ ਤੈਨੂੰ। ਚੱਲ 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 ਚੱਲ। ਲਓ ਜੀ, ਸਾਰੀਆਂ ਲਾਈਨਾਂ ਨੂੰ ਪਾਣੀ ਲਾਤਾ। ਲਾਇਆ ਆਪਾਂ ਨੇ ਬਿਲਕੁਲ ਥੋੜਾ ਥੋੜਾ ਹੀ ਆ, ਉੱਪਰ ਤੱਕ ਪਾਣੀ ਸਲਾਬ ਨਹੀਂ ਗਈ ਉਨੀ, ਉਰੇ ਤੱਕ ਜਿਕਣਾ ਇੱਥੇ ਛੋਲੇ ਬੀਜੇ ਹੋਏ ਆਪਾਂ ਨੇ ਲਾਈਨ 'ਚ, ਉੱਥੇ ਤੱਕ ਪਾਣੀ ਇੰਨਾ ਨਹੀਂ ਗਿਆ, ਪਰ ਸਾਰੀਆਂ ਨੂੰ ਆਪਾਂ ਨੇ ਪਤਲਾ ਪਤਲਾ ਪਾਣੀ ਲਾਤਾ। ਇੱਕ ਵੀਰ ਦਾ ਅੱਜ ਫੋਨ ਆਇਆ ਸੀ, ਉਹ ਕਹਿੰਦਾ ਵੀ ਪਾਣੀ ਨਹੀਂ ਤਾਂ ਲਾਉਣਾ ਬਈ, ਇਹ ਬਿਲਕੁਲ ਬਿਰਿਆਨੀ ਫਸਲ ਆ ਵੀ ਸੋਕੇ ਵਾਲੀ। ਮੈਂ ਕਿਹਾ ਵੀ ਹੁਣ ਤਾਂ ਲੱਗ ਗਿਆ ਜੀ ਪਾਣੀ, ਗਾਹਾਂ ਨੂੰ ਨਹੀਂ ਲਾਉਂਗੇ ਕੋਈ ਹਲੇ ਤੇ ਬਾਅਦ ਜਿਹੜੇ ਲੱਗਣੇ ਆ, ਇੱਕ ਵਾਰੀ ਜੰਮਿਆ ਆਵੇ, ਬਾਕੀ ਫਿਰ ਦੇਖਦੇ ਆ। ਉਮੀਦ ਤਾਂ ਹੈ ਵੀ ਜੰਮੇ ਆਉਂਗੇ, ਸੁੱਕ ਚ ਹੋਏ ਫੇਰ ਕਹਿ ਨਹੀਂ ਸਕਦੇ, ਪਰ ਜਿੰਨੇ ਦਾਣੇ ਹੈਗੇ ਤੇ ਉਹ ਸੁੱਕ ਜੀ ਵਿੱਚ ਤੇ ਬਹੁਤੇ, ਕਿਉਂਕਿ ਗਿੱਲਾ ਤਾਂ ਹੈ ਨਹੀਂ ਤਾਂ, ਕਿਉਂਕਿ ਇਹਨੂੰ ਕਿਹੜੇ ਪਾਣੀ ਲਾਇਆ ਅਸੀਂ, ਗੰਨਾ ਹੀ ਤਾਂ ਉਹਦੇ ਗੰਨਾ ਪੱਟਿਆ, ਮੁੱਕਣੀ ਛੋਲੇ ਲਾਤੇ। ਬਾਕੀ ਹੁਣ ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਇੱਕ ਵਾਰੀ ਜੰਮਿਆ ਹੋਵੇ, ਪਿਛਲੀ ਵਾਰੀ ਵੀ ਅਸੀਂ ਪਾਣੀ ਲਾ ਕੇ ਬੀਜੇ ਤੇ ਬਹੁਤ ਵਧੀਆ ਜੰਮੇ ਤੇ ਗੰਨੇ ਵਿੱਚ, ਗੰਨੇ ਨੂੰ ਜਦ ਕਿ ਤਿੰਨ ਚਾਰ ਪਾਣੀ ਲੱਗੇ ਤੇ ਹੁਣ ਅੱਜ ਪਹਿਲੀ ਪਾਣੀ ਲਾਇਆ ਇਹਨੂੰ, ਫੇਰ ਇਹ ਤੇ ਬਾਅਦ ਦੇਖਾਂਗੇ ਕੋਈ ਪਾਣੀ ਨਹੀਂ ਲਾਵਾਂਗੇ, ਬਿਨਾਂ ਪਾਣੀ ਤੇ ਹੀ ਰਹੂੰਗਾ ਫਿਰ। ਚਲੋ ਦੇਖਦੇ ਆ ਹੁਣ ਜਾ ਕੇ ਮੋਟਰ ਕਰ ਦਈਏ ਬੰਦ, ਪਾਣੀ ਗਿਆ ਭਰ ਸਾਰਿਆਂ 'ਚ। ਹੁਣ ਉਹ ਬਾਪੂ ਵਾਲੀ ਕਿਆਰੀ ਰਹਿ ਗਈ ਜਿਹੜੀ ਉਹ ਬਣਾਈ ਆ ਬਾਪੂ ਨੇ, ਕਹਿੰਦਾ ਮੈਂ ਆਪਣੇ ਪਿਆਜ਼ ਲਾਉਣੇ ਆ, ਗੋਭੀ ਲਾਉਣੀ ਆ। ਮੈਂ ਚੱਲ ਕੋਈ ਨਹੀਂ ਲਾ ਲਓ, ਦੇਖਦੇ ਆ ਕਿਆ ਕੁਛ ਲਾਉਂਦੇ ਆ। ਇਹਦੇ ਬਸ ਸਪਰੇਅ ਮਾਰਤੀ ਦੀ ਝਟਪਟ ਸਾਫ਼ ਹੋ ਗਿਆ। ਚਲੋ ਇੱਕ ਪਾਣੀ ਲਾਤਾ, ਹੁਣ ਨਹੀਂ ਲਾਵਾਂਗੇ ਜੀ ਕੋਈ ਵੀ ਗਾਹਾਂ ਨੂੰ। ਬਾਕੀ ਸਲਾਹ ਦਿੰਦੇ ਰਹੋ ਵੀਰ ਜਿਹੜੇ ਜਿਹੜਿਆਂ ਨੂੰ ਪਤਾ। ਅਸੀਂ ਤਾਂ ਪਿਛਲੀ ਵਾਰੀ ਲਾਏ ਸੀ ਤਿੰਨ ਚਾਰ ਪਾਣੀ, ਉਹ ਵੀ ਬਹੁਤ ਵਧੀਆ ਗਏ ਤੇ ਇਸ ਵਾਰ ਦੇਖਦੇ ਆ। ਪਿਛਲੀ ਵਾਰੀ ਡਾਕਰ ਜ਼ਮੀਨ ਤੀ, ਇਸ ਵਾਰ ਰੇਤਾ ਏ। ਇਹ ਲਓ ਭਰ ਗਿਆ ਸਾਰਾ ਹੀ ਹੋ ਗਿਆ ਬਿੱਲ। ਇੱਧਰਲੀ ਸਾਈਡ ਨੂੰ ਛਿੜਕ ਦਿੰਦੇ, ਇੱਧਰ ਜਾਣਾ ਨਹੀਂ ਪਾਣੀ, ਇੱਧਰ ਵੀ ਲਾਏ ਵੇ ਆ ਨਾ। ਚਲੋ ਦੇਖਦੇ ਆ ਕਿਆ ਬਣਦਾ, ਇੱਕ ਵਾਰੀ ਜੰਮਿਆ ਵੇ ਉਹਦੇ ਗਾਣੇ। ਅਮਰੂਦ ਰਹਿ ਗਿਆ ਤੇ ਇੱਕ ਪਾਣੀ ਤੇ ਇਹ ਵੀ ਲਾ ਦਈਏ, ਇਹ ਲਾਇਆ ਤਾਂ ਉਦੋਂ। ਲਓ ਜੀ ਪਾਣੀ ਭਰਤਾ, ਉਹ ਹੇਠਲੇ 'ਚ ਵੀ ਭਰਤਾ, ਉਹਦਾ ਵੀ ਨਿਬੜ ਗਿਆ ਅੱਜ, ਰੌਣੀ ਕਰਤਾ, ਮਤਲਬ ਪਾਣੀ ਉਹਨੂੰ ਵੀ ਲਾਤਾ, ਰੌਣੀ ਨਹੀਂ ਕਰਿਆ ਉਹਦੇ ਵਿੱਚ ਆਪਾਂ ਨੇ ਬੀਜਿਆ ਤਾਂ ਹਰਾਇਆ ਸੁੱਕਾ ਤਾ, ਫਿਰ ਪਾਣੀ ਲਾਤਾ ਉੱਪਰ ਤੇ ਛੱਟਾ ਦੇ ਕੇ। ਇਹਨੂੰ ਵੀ ਆ ਦੇਖ ਲਓ ਕੱਲ ਭਰਿਆ ਤਾਂ ਅੱਜ, ਤੁਪਕਾ ਨਹੀਂ ਪਾਣੀ ਦਾ। ਆ ਖੜਾ ਮਾੜਾ ਜਿਹਾ ਟੋਏ ਦੇ ਵਿੱਚ, ਬਸ ਇਹਨੇ ਵੀ ਪੰਦਰਾਂ ਤਰੀਕ ਤੱਕ ਇਹਨੂੰ ਬੀਜਣਾ, ਜਦ ਤੱਕ ਇਹਨੇ ਐਨ ਬੱਤ ਆ ਜਾਣਾ ਨਾਰਮਲੀ ਪੰਦਰਾਂ ਤਰੀਕ ਤੱਕ। ਬਾਕੀ ਬਾਜਰਾ ਵੀ ਮੁੱਕ ਜੂ ਉੱਦਣ ਤੱਕ, ਉਧਰ ਗੰਨਾ ਵੀ ਮੁੱਕ ਜਾਣਾ। ਉਹ ਤੋਂ ਬਾਅਦ ਫੇਰ ਜਿਹੜੀਆਂ ਚਾਰ ਪੰਡਾਂ ਬਰਸ ਉਹਦੀਆਂ ਪਈਆਂ ਆਪਣੀਆਂ ਅਚਾਰ ਦੀਆਂ, ਫਿਰ ਉਹ ਪਾਵਾਂਗੇ, ਫੇਰ ਕੰਮ ਚੱਲੂ। ਉਹ ਤੋਂ ਬਾਅਦ ਇੰਨੇ ਨੂੰ ਫਿਰ ਬਰਸੀਨ ਹੋਊਗਾ। ਬਰਸੀਨ ਨੇ ਹਲੇ ਲੈ ਜਾਣਾ ਤਕਰੀਬਨ ਮਹੀਨਾ ਹੀ ਮੰਨ ਕੇ ਚਲੋ, ਜੇ ਬਰਕਤ ਵਾਲਾ ਦੇਖਿਆ ਜਾਵੇ। ਇਹ ਵੀ ਪਾਣੀ ਭਰ ਗਿਆ ਉਹਦਾ ਅੱਜ ਹੈ, ਲਸਣ ਨੂੰ ਲਾਇਆ ਤਾਂ ਦੋ ਕਿਆਰੇ ਪਿੱਛੇ ਵੇ। ਚਲੋ ਬਰਸੀਨ ਨੇ ਵੀ ਲੈ ਜਾਣਾ ਟਾਈਮ ਹਜੇ ਦਸ ਪੰਦਰਾਂ ਦਿਨ ਵੀਹ ਦਿਨ ਮੰਨ ਕੇ। ਲਓ ਜੀ ਲੱਗਿਆ ਵੱਟ ਪਾਉਣ, ਪੈ ਤਾਂ ਰਹੀ ਨਹੀਂ ਚੰਗੀ ਤਰ੍ਹਾਂ।
ਅਸਲ 'ਚ ਕਿਤੇ ਖੇਤ ਕੈੜਾ ਏ, ਕਿਤੇ ਪੁੱਲ ਆ, ਪਰ ਟੇਢੀ ਵੱਟ ਪਾਤੀ। ਊਂ ਤਾਂ ਠੀਕ ਆ ਪਾਣੀ ਨੂੰ, ਪਰ ਤੂੜੀ ਨਹੀਂ ਫੇ ਬਣਦੀ ਐਦਾਂ ਦੀ ਟੇਢੀ ਵੱਟ 'ਚ। ਪਾਣੀ ਨੂੰ ਲੋਟ ਆ। ਚੱਲ ਦੇਖਦੇ ਆ ਕਿਆ ਵਿਚਾਰ ਦਿੰਦਾ ਇਹ। ਪੈਣਾ ਇਹਨੇ ਗਲੇ ਆ, ਇਹਨੇ ਕਹਿਣਾ ਐਉਂ ਲੋਟ ਆ ਮੈਨੂੰ ਤਾਂ। ਇਹ ਤਾਂ ਗੱਲ ਹੈ, ਆਪਣਾ ਆਪਣਾ ਲੋਟ ਹੁੰਦਾ। ਬਾਕੀ ਦੇਖਦੇ ਆ। ਖੇਤ ਬਣ ਵਧੀਆ ਜਾਂਦਾ ਰੌਣੀ ਕਰਕੇ, ਇਹਨੇ ਬਾਹ ਕੇ ਦੇਖ ਲ ਰੌਣੀ ਕਰਤਾ ਤਾਂ ਇਹ ਤਾਂ ਐਨ ਵਧੀਆ ਬਣ ਗਿਆ। ਇਹ ਤਾਂ ਅੱਧਾ ਭਰਕਤਾ ਤਾਂ ਅੱਧਾ ਛੱਡਤਾ ਤਾਂ। ਉੱਧਰ ਤੇ ਲਾ ਕੇ ਨਹੀਂ ਲਿਆ ਵੀ ਲਾ ਲਿਆ ਖੁੰਝੇ ਤੇ ਖਾਲੀ ਵੀ ਤਾਂ ਲੈ ਕੇ ਹੀ ਆਉਣਾ। ਇੱਕ ਵਾਰੀ ਹੋਰ ਘੁਮਾ ਦਿੰਦਾ, ਇੱਕ ਵਾਰੀ ਹੋਰ ਘੁਮਾ ਦੇ। ਉੱਧਰ ਤੇ ਹੀ ਲਿਆਉਣਾ ਤਾਂ ਲੈ, ਖਾਲੀ ਵੀ ਤਾਂ ਲੈ ਕੇ ਹੀ ਆਇਆ। ਉਹ ਖਾਲੀ ਵੀ ਤਾਂ ਲੈ ਕੇ ਹੀ ਆਇਆ, ਉੱਪਰੇ ਲਿਆਉਂਦਾ ਇੱਕ ਵਾਰੀ ਹੋਰ। ਹੁਣ ਜਦ ਉੱਧਰ ਤੇ ਆਇਆ ਤਾਂ ਇਹਨੂੰ ਇੱਧਰ ਨੂੰ ਵੀ ਲੈਣ ਲਿਆਉਂਦਾ।
ਹਨ ਉਹ ਨਹੀਂ ਫਿਰ ਟਾਇਟ ਹੋ ਜਾਣਾ ਇਹਨੇ। ਅੱਜ ਤਾਂ ਗਿੱਲਾ ਹੈ ਨਾ, ਰੌਣੀ ਕਰਿਆ ਪਿਆ, ਪਾਣੀ ਕੱਢਿਆ ਬਰਸੀਨ ਦਾ।
ਨਾ ਡੌਲ ਦਾ ਇੰਨੇ ਕਿੰਨਾ ਕੁ ਟਾਈਟ ਹੋਣਾ ਤਾਂ ਐ ਤਾਂ ਤੇਰੇ ਵਿੱਚ ਵਿੱਚ ਜਿੱਥੇ ਨਹੀਂ ਲੱਗੀ।
ਉਹਦਾ ਪੱਧਰ ਆਏ ਜਿੰਦੇ ਨਾਲ ਘੁਮਾ ਦੂੰਗੇ, ਦੋ ਮਿੰਟ ਲੱਗਣੇ। ਜੇ ਐਂ ਤਾਂ ਜੇ ਪਾਉਂਦਾ ਵੀ ਤਾਂ ਵੀ ਸਰ ਜਾਣਾ ਤਾਂ।
ਹਾਂ ਸਰ ਤਾਂ ਜਾਣਾ ਹੀ ਤਾਂ।
ਕੰਪਿਊਟਰ ਕਰਿਆ ਪਿਆ ਤਾਂ ਦੇ ਪਹਿਲਾਂ ਹੈ ਕਿ ਨਹੀਂ? ਜੇ ਇੱਧਰ ਅੱਧਾ ਭਰ ਗਿਆ ਇੱਥੇ ਸਮਝ ਲੈ, ਜੇ ਨਾਲ ਲਾਉਂ ਵੀ ਪਾਉਂਦਾ।
ਬਿੰਗੀ ਡੌਲ ਕਹਿੰਦਾ
ਪਹਿਲਾਂ ਮੇਰੀ ਨਾਲ ਹੀ ਸਲਾਹ ਦੀ ਮੈਂ ਚੱਲ ਪਾਈ ਦਿੰਦਾ।
ਜਾਂ ਹੋਰ ਤਰ੍ਹਾਂ ਪਾ ਲੈਂਦਾ ਤੂੰ ਇੱਥੇ ਤੇ ਐਂ ਇੰਨੀ ਕੇ ਪਾ ਦਿੰਦਾ। ਆਹ ਉਧਰਲੇ ਖੁੰਝੇ ਤੇ ਭਰ ਜਾਣਾ ਤਾਂ ਆ ਇੱਧਰ ਤੇ।
ਚਲੋ ਉਹ ਵੀ ਹੁਣ ਇੱਕੇ ਗੱਲ ਹੈ, ਉੱਧਰ ਵੀ ਨੱਕਾ ਹੈਗਾ ਗੁੰਜੇ ਭਾਈ, ਇੱਧਰ ਵੀ ਨੱਕਾ ਹੈਗਾ
ਬਿੰਗੀ ਡੌਲ ਨੂੰ ਆਇਆ ਤੂੜੀ ਔਖੀ ਬਣਦੀ, ਤੂੜੀ ਨਹੀਂ ਬਣਦੀ।
ਹੈ। ਨਾ ਨਾ ਤੂੜੀ ਲਾਉਣ ਨੂੰ ਬਹੁਤ ਵਧੀਆ ਤੂੜੀ ਬਣਦੀ ਹੈ, ਸਿੱਧੀ ਨੋਖੀ ਬਣਦੀ ਹੈ।
ਲੈ
ਲੈ ਕਹਿੰਦਾ ਹੈ
ਇਹ ਵਾਰੀ ਨਹੀਂ ਆਉਣ ਦਿੰਦਾ ਬਾਈ। ਹਾਂ
ਤੇ ਮਸ਼ੀਨ ਆਏ ਨਹੀਂ ਕਰਨਾ,
ਜਦ ਇਹਨੇ ਮਸ਼ੀਨ ਨੇ ਜਾਣਾ ਕਿੰਨੀ ਫਾਂਟ ਛੱਡ ਦੇਣੀ ਉਹਨੇ, ਜਾਂ ਮਸ਼ੀਨ ਸਿੱਧੀ ਜਾਣਾ ਏ ਉਹਨੇ ਕਿੰਨੀ ਫਾਂਟ ਛੱਡ ਦੇਣੀ, ਇਹਦੇ ਵਿੱਚ ਜ਼ਿਆਦਾ ਛੱਡ ਹੋਣੀ ਆ।
ਉਹਨੇ ਸਾਗ ਛੱਡਣੀ ਆ ਇਹਦੇ ਨਾਲ ਮਸ਼ੀਨ ਛੱਡ ਨਹੀਂ ਛੱਡ ਹੁੰਦੀ, ਮਤਲਬ ਇਹਦੀ ਕਾਹਦੀ ਛੱਡੂ ਦੱਸ
ਲੈ
ਜੇ ਉਹਨੇ ਚੜਨਾ ਏ ਮਸ਼ੀਨ ਨੇ ਇੱਕ ਫਾਂਟ ਤੇ ਰਹਿ ਜਾਣੀ ਉਹ।
ਇਹ ਕਹਿੰਦਾ ਵੀ ਤੋ ਹੋ ਜਾਣੀ
ਕਰਾਂ
ਹੂੰ
ਇਹ ਇਹ ਐਂ ਕਹਿੰਦਾ ਵੀ ਭਰ ਕੇ ਪਈ ਜਾਣੀ, ਹਲੋਲਾ ਵੱਜੀ ਜਾਣਾ ਨਾ ਹਰੇਕ ਗਿੜੇ, ਪਰ ਐਂ ਵੀ ਆ ਵੀ ਰਹਿਣੀ ਵੀ ਆ।
ਵੱਧ ਬਣੂਗੀਆਂ
ਰਹਿਣੀ ਵੀ ਸਕਦੀ ਆ।
ਰਹਿੰਦੀ ਹੈਗੀ ਤੇ ਅਪ ਡਾਊਨ ਹੋਈ ਮਸ਼ੀਨ, ਆਏ ਹੋਈ ਜਾਣੀ, ਆਏ ਹੋਈ ਜਾਣੀ ਬਸ।
ਤਾਂ ਮਸ਼ੀਨ ਨੇ ਤਿਰਛੀ ਚੜ ਗਈ ਇੱਕ ਵਾਰ ਮਸ਼ੀਨ, ਗਟਰ ਪੂਰਾ ਨਹੀਂ ਲੱਗਣਾ ਥੱਲੇ, ਚੜ ਗਈ ਇੱਕ ਵਾਰ ਉੱਪਰ।
ਉਹ ਤਾਂ ਹੈ। ਚੱਲ ਨਿਬੜ ਗਿਆ।
ਵੈਸੇ ਚਾਹੀਦੀ ਨਹੀਂ ਬੱਟ ਥਾਲੀ,
ਨਾ ਪਾਉਂਦਾ ਸੀ ਤਾਂ ਤੈਨੂੰ ਆਪ ਕਹਿੰਦੇ ਜੇ
ਬੱਟ ਚਾਹੀਦੀ ਮੈਂ ਚੱਲ ਪਾ ਦਿੰਦਾ। ਜਿੰਦਾ ਜੋੜਿਆ ਹੋਇਆ ਤਾਂ ਮੈਂ ਕਿਹਾ ਪਾ ਹੀ ਦਿੰਦਾ ਹੈ ਕਿ ਨਹੀਂ?
ਛੋਟਾ ਹੀ ਤਾਂ ਭਰ ਜਾਣਾ ਤਾਂ।
ਉਹ ਸਰੇ ਲਾਈ ਜਾਈ।
ਸਿਰੇ ਨੂੰ ਕਿਹਾ ਇਹਨਾਂ ਨੂੰ ਦੋ ਮਿੰਟ ਦਾ ਕੰਮ ਹੈ, ਸਵੇਰੇ ਜਿੰਦਾ ਲੱਗਾ ਉਹ ਉਹਨੂੰ ਮਿੱਟੀ ਲਾਉਣੀ ਪੈਣੀ ਡੌਲ ਨੂੰ। ਹੁਣ ਇਹਦੇ ਬਾਅਦ ਬਰਸੀਨ ਇੱਕ ਪਾਣੀ ਲਾਉਣਾ ਹੈ, ਲਾਉਣੀ ਆ ਉਹਨੂੰ।
ਬਰਸੀ ਬਰਸੀ ਬਰਸੀਨ ਵਾਲੀ ਨੂੰ ਡੋਲ ਨੂੰ ਮਿੱਟੀ ਲਾ ਦੇ। ਹੂੰ
ਉਹਦੇ ਬਾਅਦ ਆਏ ਨਾ ਉਹ ਖੁੱਲਾ ਭਰਨਾ ਉਹਦੇ ਬਾਅਦ ਤਾਂ ਬਸ ਫਿਰ ਖੁੱਲਾ ਹੀ ਕਰਨਾ ਉਹਦਾ ਕੰਮ।
ਹਾਂ ਇੱਕ ਪਾਣੀ ਇੱਕ ਪਾਣੀ ਹੋਰ ਆ ਬਸ,
ਇੱਕ ਪਾਣੀ ਨੂੰ ਹੋਰ ਕੋਲ ਖੜ ਕੇ ਲੱਗਣਾ, ਫਿਰ ਤਾਂ ਖੁੱਲਾ ਹੀ ਲੱਗਣਾ ਇਹਨੂੰ।
ਫੇਰ ਤਾਂ ਗਾਹਾਂ ਦਾ ਖੁੱਲ੍ਹਾ ਹੀ ਹੁੰਦਾ।
ਹਾਂ ਫਿਰ ਇੱਧਰ ਨੂੰ ਨੀ ਟੱਪੂਗਾ ਪਾਣੀ।
ਹੂੰ
ਇੱਕ ਲਾਉਣੀ ਆ ਲਾਈਨ ਦੀ, ਇੱਕ ਇੱਕ ਵਾਰੀ ਚੜਾਉਣਾ ਜਿੰਦਾ, ਨਾਲੇ ਇਹਨੂੰ ਮਰਜ਼ੀ ਖੜੀ ਕਰ ਦੂੰਗੇ।
ਉਹ ਮੈਂ ਵੀ ਅੱਜ ਜਿਹੜੇ ਕੱਲ ਛੋਲੇ ਬੀਜਦੇ ਤੇ ਡਰਿੱਲ ਲਈ ਜਾ ਕੇ
ਹਾਂ ਫਲੀ ਫਲੀ ਪੈ ਗਈ
ਦੇ ਲੈ ਆਉਣ ਦਿੰਦਾ ਵਾਰੀ ਇਹ।
ਹਾਂ ਫਿਰ
ਇੱਕ ਬਾਈ ਕਹਿੰਦਾ ਵੀ ਪਾਣੀ ਨਹੀਂ ਤਾਂ ਲਾਉਣਾ।
ਹਾਂ
ਮੈਂ ਕਿਹਾ ਵੀ ਹੁੰਦਾ ਤਾਂ ਚਲੋ ਬਰਿਆਨੀ ਉਹ ਆ ਇਹ ਵੀ ਪਾਣੀ ਨਹੀਂ ਲਾਉਣਾ ਤਾਂ, ਪਰ ਮੈਂ ਕਿਹਾ ਵੀ ਸੁੱਕਾ ਜਾਂ ਤਾਂ ਸੁੱਕਾ ਤਾਂ
ਨਹੀਂ ਜੰਮਣੇ ਦਾ ਚੱਕਰ ਨਹੀਂ ਹੈਗਾ, ਜਦ ਇਹ ਜੰਮਿਆ ਏ ਉਹਦੇ ਬਾਅਦ ਪਾਣੀ ਨਹੀਂ ਚਾਹੀਦਾ ਇਹਨੂੰ, ਜੰਮਣੇ ਦਾ ਕੋਈ ਚੱਕਰ ਨਹੀਂ ਹੈਗਾ ਇਹਨੂੰ,
ਹਾਂ, ਉਹ ਤੇ ਬਾਅਦ ਪਾਣੀ ਨਹੀਂ ਆਪਾਂ ਨੇ ਲਾਉਣਾ।
ਹੂੰ,
ਸਮਝਿਆ? ਹੁਣ ਹੁਣ ਤਾਂ ਉਹਨੇ ਜੰਮਣਾ ਏ, ਜੰਮਿਆ ਆ ਛੋਲਾ, ਉਹਦੇ ਬਾਅਦ ਨਹੀਂ ਫਿਰ ਪਾਣੀ ਲੱਗਣਾ ਇਹਨੂੰ।
ਹੂੰ ਪਿਛਲੇ ਸਾਲ ਮੈਂ ਉੱਥੇ ਲਾਏ ਤੇ ਨਾ ਬਹੁਤ ਵਧੀਆ ਹੋਏ ਆ
ਹਾਂ ਆਹੋ ਫਿਰ ਉਹ ਆਪਣੇ ਉਹ ਡੌਲਾਂ ਪਰ ਤੇ ਉਹ ਹਾਂ ਉੱਥੇ ਉਹਨੇ ਵਿੱਚ ਵੀ ਪਾਣੀ ਲਾਉਂਦੇ ਰਹੇ, ਉਹ ਡੌਲ ਨੂੰ ਨਹੀਂ ਪਾਣੀ ਲੱਗਾ, ਉੱਪਰ ਹੀ ਚੜਿਆ ਬਸ।
ਉਹ। ਇੱਕ ਹੁਣ ਵੀ ਡਾਉਣਾ ਪਰਿਆ। ਹਾਂ, ਹੁਣ ਉੱਪਰ ਪਾਣੀ ਨਹੀਂ ਚੜਿਆ, ਇਹਦਾ ਸਲਾਬਾ ਹੋਈ ਗਿਆ।
ਹੁਣ ਸਲਾਬਾ ਹੋਈ ਗਿਆ ਮਾੜਾ ਮਾੜਾ। ਹਾਂ
ਪਰ ਅੱਗੇ ਪਿਛਲੇ ਸਾਲ ਹੀ
ਇਹ ਤਾਂ ਬੈੱਡ ਪਰ ਹੈ,
ਬੈੱਡ ਪਰ ਹੁਣ ਵੀ ਬੈੱਡ ਪਰ ਹੈ, ਹੁਣ ਵੀ ਬੈੱਡ ਪਰ ਹੈ।
ਬੈੱਡ ਭਰੇ ਤੇ। ਹਾਂ ਹਾਂ, ਪਰ ਆਹ ਇਹ ਬਈ ਪਿਛਲੇ ਸਾਲ ਹਲੇ ਮੈਨੂੰ ਚਾਰ ਪਾਣੀ ਲਾਉਣੇ ਪੈ ਗਏ ਗੰਨੇ ਕਰਕੇ, ਗੰਨਾ ਸੁੱਕਦਾ ਤਾ, ਫਿਰ ਮੈਂ ਗੰਨੇ ਨੂੰ ਪਾਣੀ ਲਾਉਂਦਾ ਤਾਂ ਛੋਲਿਆਂ ਨੂੰ ਵੀ ਲਾਦੇ ਤੇ, ਪਰ ਹੋਏ ਬਹੁਤ ਕਾਲੇ, ਚਿੱਟੇ ਨਹੀਂ ਲਾਏ ਐਤਕੀ।
ਆਹੋ ਫਿਰ ਹੂੰ ਹੁਣ ਕਿਹੜੇ ਕਾਲੇ ਲਾਏ ਚਿੱਟੇ? ਕਾਲੇ ਠੀਕ ਹੈ, ਵਧੀਆ ਯਾਰ।
ਹਾਂ, ਖਾਣ ਨੂੰ ਹੋ ਜਾਂਦੇ ਯਾਰ, ਬਹੁਤ ਵਧੀਆ ਹੋ ਗਏ ਪਿਛਲੀ ਵਾਰੀ।
ਹੋਰ ਕਿਆ।
ਮੈਨੂੰ ਨਹੀਂ ਪਤਾ ਵੀ ਹਰੇਕ ਜ਼ਿਮੀਦਾਰ ਜੇ ਤਿੰਨ ਵਿਸਵੇ ਵੀ ਲਾ ਦੂੰਗਾ ਤੂੰ ਸਾਲ ਦੇ ਤੇ ਤੇ ਛੋਲੇ ਮੁੱਕਣੇ ਨਹੀਂ।
ਹੂੰ ਅਸੀਂ ਵੀ ਲਾ ਦਿਓ ਬਾਜਰਾ ਜਵਾ ਕੇ,
ਉੱਥੇ ਤਾਂ ਤੇਰੇ ਬਥੇਰੇ ਹੋਏ ਹੋਣੇ ਜੇ ਲਾ ਦੂੰਗਾ।
ਉੱਚੀ ਜਗ੍ਹਾ ਹੈ ਹੈਨਾ, ਪੁੱਛਦਾ ਕਰਮ ਜੀ ਨੂੰ ਵੀ ਉੱਥੇ ਲਾਇਆ ਸਾਲਾ ਦੋ ਘਰਾਂ ਦੇ ਨਹੀਂ ਮੁੱਕਣੇ, ਮੁੱਕਣੀ ਮੁੱਕਦੀ ਗੱਲ ਨਹੀਂ।
ਹਾਂ, ਬਹੁਤ ਹੋਏ ਹੋਣੇ ਉੱਥੇ, ਦੋਵੇਂ ਘਰਾਂ ਤੇ ਮੁੱਕਣੇ ਨਹੀਂ, ਮੈਂ ਦੇਖ ਲਿਆ।
ਨਾਲੇ ਉਹ ਹੁਣ ਉਹ ਬਾਜਰੇ ਦਾ ਇਹਦੇ ਜੜਾਂ ਵਾਲੇ ਦਾ ਕੋਈ ਫਾਇਦਾ ਨਹੀਂ, ਇਹਨੇ ਹੁਣਾ ਨਹੀਂ, ਹੁਣ ਇੱਕ ਨਹੀਂ ਪੈ ਰਹਿਣਾ ਇਹਨੇ।
ਸਿਆਲ 'ਚ ਤਾਂ ਹੋਣਾ ਵੀ ਨਹੀਂ।
ਨਾਲੇ ਹੈ ਵੀ ਸਿੱਧਾ ਹੀ ਕੁਛ ਨਹੀਂ ਹੈਗਾ।
ਨਾਲੇ ਇੱਕ ਹੋਰ ਵੀ ਹੈ, ਸਿਆਲ 'ਚ ਨਹੀਂ ਹੋਣਾ।
ਕੁਛ ਨਹੀਂ ਹੈਗਾ।
ਇਹਦੇ ਨਾਲ ਤਾਂ ਵੱਢ ਵਾਲਾ ਲਾਦਾ ਯਾਰ ਜਦੇ ਉਹ ਵਧੀਆ ਹੈ।
ਹੋਰ ਵੱਢ ਵਾਲਾ। ਹੂੰ,
ਮੈਂ ਹੁਣ ਇਹੀ ਸੋਚਿਆ ਬਾੜੇ ਵਿੱਚ, ਪਿਛਲੇ ਵਾਰ ਮੈਂ ਗੰਨਾ ਬੀਜਤਾ ਦਿੱਤਾ, ਚੱਲ ਮੇਰਾ ਬੀਜ ਵੀ ਹੋ ਗਿਆ ਤਿੰਨ ਵੀਘੇ ਥੋਂ, ਪਰ ਮੈਂ ਰਿਹਾ ਘਾਟੇ 'ਚ।
ਹਾਂ ਹੂੰ
ਹੁਣ ਮੈਂ ਹੋਰ ਕਰੇ ਕਰਨਾ, ਛੋਲੇ ਬੀਜ ਤੇ ਇਹ ਤੇ ਮਾਹ ਲਾਉਣੇ ਆ, ਮਾਹ ਪੱਟ ਕੇ ਫਿਰ ਬਰਸਾਤ ਤੇ ਬਾਅਦ ਦੂਆ ਬਾਜਰਾ ਬੀਜਦੇ ਆਮ, ਉਹਨੇ ਇੱਕ ਵਾਰ ਦੇ ਜੇ
ਹੂੰ ਆਹੋ
ਦੇਸੀ ਜਿਹੀ ਬੀਜ ਦੇਵੇ, ਬਹੁਤ ਵਾਧਾ ਉਹ।
ਕਰਨੀ। ਹਾਂ, ਦੇਸੀ ਨੇ ਉਹਨੇ ਬਰਸਾਤ ਵਿੱਚ ਇੱਕ ਵਾਰ ਦੇ ਦੇ ਕਰਨੀ, ਉਹ ਤੇ ਬਾਅਦ ਫੇਰ ਛੋਲੇ ਲੱਗ ਜੇ ਕਰਨੇ।
ਹਾਂ ਆਹੋ ਨਾ ਨਾ ਠੀਕ ਹੈ,
ਲਾਉਣੀਆਂ ਉੱਥੇ ਸਬਜ਼ੀਆਂ ਹੀ ਆ ਹੁਣ। ਛੇ ਸੱਤ ਵਿਸਵੇ ਜਗ੍ਹਾ ਮੇਰੀ ਉਹ ਐ ਨਜ਼ਾਰਾ
ਨਾ ਨਾ ਠੀਕ ਆ, ਵਧੀਆ ਹੈ। ਉਹ ਯਾਰ ਇੱਥੇ ਅਸੀਂ ਲਾਏ ਤੇ ਸਾਲੇ ਖਾਤੇ ਨਹੀਂ ਮੁੱਕੇ ਸਾਲ ਕਿੰਨੇ ਕਿਤੇ ਉਹ, ਨਾਲੇ ਸਾਲੇ ਹੌਲਾ ਭੁੰਨ ਕੇ ਖਾਧੀਆਂ ਜੇ ਪੰਮੇ ਤੇ ਅਸੀਂ ਖਾਧੀਆਂ ਨਹੀਂ।
ਬਹੁਤ ਮੁੱਕੇ ਯਾਰ। ਹਾਂ, ਜਾਂ ਖਾ ਨਾਲੇ ਕੱਚੇ ਕੱਚੇ ਕਿੰਨੇ ਖਾਦੇ ਕਿਹਦੇ ਮੇਰੇ ਲੈ ਇਹਨੇ ਤਾਂ ਮੇਰੇ ਜਿੰਨੇ ਦਾ ਜੇ ਕਿਸੇ ਨੇ ਤੋੜੇ ਹੀ ਨਹੀਂ ਉੱਥੇ ਸੜਕ ਪਰ ਜਾਂਦਾ ਜਾਂਦਾ ਹਰੇਕ ਦੌ ਲਾ ਦਿੰਦਾ ਤਾਂ।
ਹਾਂ ਅੱਛਾ
ਹਾਂ, ਉੱਥੇ ਤਾਂ ਬਹੁਤ ਤੋੜ ਹੋਏ ਬਾਈ ਸੜਕ ਪਰ, ਕਿਉਂਕਿ ਅਗਲਾ ਪਹਿਲੀ ਵਾਰੀ ਅਗਲੇ ਕਿਹਦੇ ਨਿਗਾਹ 'ਚ ਪੈ ਗਏ, ਉਹਨੇ ਦੂਜੀ ਵਾਰੀ ਤੋੜ ਕੇ ਲੈ ਜਾਂਦੇ ਤੇ ਬਹੁਤ।
ਸਾਲੇ ਲੱਗਦੇ ਕੁਛ ਨਹੀਂ ਹੁੰਦੇ ਇਹ ਸਾਲੇ, ਨਿਕਲਦੇ ਬਹੁਤ ਹੈ।
ਹੂੰ, ਹੋ ਜਾਂਦੇ ਖਾਸੇ।
ਮੈਂ ਤੁਹਾਨੂੰ ਦੱਸਦਾ ਰਿਹਾ, ਬਹੁਤ ਛੋਲੇ ਹੋਏ ਜਿੰਨੇ ਕਹਤੇ ਦੇਖ ਲਾ।
ਹੂੰ
ਛੇ ਮੈਂ ਤੇ ਇੱਕ ਹੋਰ ਗਲਤੀ ਹੋ ਗਈ, ਮੈਂ ਦੋਹੇ ਅੱਧੇ ਅੱਧੇ ਲਾਤੇ ਛੇ ਛੇ ਵਿਸਵੇ ਕਨਾਲ ਜਗ੍ਹਾ, ਉਹ ਕਾਲੇ ਤਾਂ ਹੋ ਗਏ ਛੇ ਵਿਸਵੇ ਚੋਂ ਅੱਸੀ ਨੱਬੇ ਕਿਲੋ, ਦੂਏ ਨਾ ਸੌਰੀ ਸੱਠ ਸੱਤਰ ਕਿਲੋ, ਦੂਏ ਪੱਚੀ ਤੀਹ ਕਿਲੋ ਹੀ ਰਹਿ ਗਏ ਚਿੱਟੇ।
ਹੂੰ ਚਿੱਟੇ। ਹੂੰ
ਚਿੱਟੇ ਘੱਟ ਨਿਕਲੇ, ਕਾਲੇ ਬਹੁਤ ਨਿਕਲੇ।
ਚਿੱਟੇ ਨੂੰ ਸੁੰਡੀ ਉਹ ਪੈਂਦੀ ਇੱਕ,
ਸੁੰਡੀ ਤਾਂ ਚੱਲ ਦੋਹਾਂ ਨੂੰ ਪਈ ਨਹੀਂ, ਮੈਂ ਸਪਰੇਅ ਕਰਤੀ ਸੀ ਸ਼ੁਰੂ ਚ ਕੋਰਾਜਨ, ਕੋਰਾਜਨ ਕਰੀ ਤੀ ਫਲ ਤੇ ਪਹਿਲਾਂ, ਸੁੰਡੀ ਸਾਂਡੀ ਤਾਂ ਨਹੀਂ ਪਈ।
ਹਾਂ ਕੋਰਾਜਨ ਕਰ ਦੇਵੇ ਨਾ, ਫੇਰ ਨਹੀਂ ਪੈਂਦੀ।
ਇਹ ਤਾਂ ਹੈ। ਹੂੰ ਤੂੰ ਕਿਆ ਦੁੱਖ ਤਕਲੀਫ ਕਹਿੰਦਾ ਹੱਸਦਾ,
ਗੰਨੇ ਚ ਕਹਿਣਾ ਮੈਂ
ਕੀ
ਕਿਆ ਹੋ ਗਿਆ
ਕੱਖ ਬਹੁਤ ਹੋ ਗਿਆ, ਕੱਖ ਖਾਸਾ ਹੋ ਗਿਆ।
ਕੀ ਹੋ ਗਿਆ? ਹਾਂ ਤੇ ਸਪਰੇਅ ਮਾਰ ਦੇ, ਜੰਮਿਆ ਤਾਂ ਨਹੀਂ ਕੋਈ, ਬੀਜਿਆ ਤਾਂ ਨਹੀਂ, ਸਪਰੇਅ ਮਾਰ ਦੇ ਉਹਨੂੰ,
ਨਾ।
ਬਾਫੇ ਝਟਪਟ
ਝਟਪਟ ਮਾਰ ਦੇ।
ਹੋ
ਇੱਕ ਬੋਤਲ ਲਿਆਉਂਗਾ, ਇੱਕ ਬੋਤਲ ਲਿਆਉਂਗਾ, ਡੇਢ ਕਿੱਲਾ।
ਹੈਂ, ਕਿੰਨੀ ਜਗ੍ਹਾ? ਇੱਕ ਬੋਤਲ ਤੇ ਵੱਧ ਲੱਗ ਜਾਣੀ ਤੇਰੀ।
ਵੱਧ ਲੱਗ ਜਾਣੀ, ਡੇਢ ਕਿੱਲੋ ਵੱਧ ਲੱਗੂਗਾ, ਦੋ ਲਿਆ।
ਦੋ ਲਿਆਉਂਗਾ।
ਡੇਢ ਕਿੱਲੇ ਨੂੰ ਮੰਨ ਕੇ ਚੱਲ ਵੀ ਡੇਢ ਲੀਟਰ ਲੱਗ ਜਾਣੀ, ਇੱਕ ਕਿੱਲੇ ਦੀ ਇੱਕ ਲੀਟਰ ਕਰ ਪੰਜ ਪੰਪ ਲਾ ਦੇ, ਦੋ ਸੌ ਐਮ ਐਲ ਇੱਕ ਪੰਪ ਚ ਪਾਈ ਆ।
ਮਾਰ ਫਿਰ ਨਰਮ ਪਰੇ, ਫਿਰ ਮੁੜ ਕੇ ਹੋਣਾ ਨਹੀਂ ਉਹ।
ਮੈਂ ਹੁਣ ਮਾਰ ਦੇਣੀ ਆ। ਹੂੰ।
ਹਾਂ, ਹੁਣ ਸਿਆਲ ਚ ਨਹੀਂ ਹੁੰਦਾ,
ਹਾਂ, ਨਰਮ ਪਰੇ ਮਾਰ।
ਲੇਟ ਨਾ ਕਰ ਉਹਨੂੰ। ਵਿੱਚ ਤਾਂ ਕੁਛ ਨਹੀਂ ਬੀਜਿਆ ਨਾ ਕਿਤੇ, ਭੁਲੇਖੇ ਗੱਲ ਕਹਿ ਦੇਵੇ ਬਾਅਦ ਚ ਵੀ ਮੈਂ ਬੀਜਿਆ ਥਾ।
ਨਾ ਫਨ ਮਾਰੀ ਆ ਖੇਤ, ਨਾ ਫਨ ਮਾਰ ਰੱਖਿਆ ਖੇਤ
ਕਹਿੰਦਾ ਇੱਕ ਨਹੀਂ ਰੱਖਿਆ ਗੰਨਾ।
ਬੂਟੇ ਲਾ
ਬਾ ਫਿਰ ਠੀਕ ਆ।
ਕਾਲਾ ਮੈਨੂੰ ਪੁੱਛਦਾ ਤਾਂ ਰਾਤ, ਕਹਿੰਦਾ ਕਿਆ ਬੀਜਾਂ ਮੈਂ ਬਾਈ?
ਹੂੰ
ਐਸਾ ਕੁਝ ਨਹੀਂ ਬੀਜਿਆ, ਆਪਣੀ ਮਰਜ਼ੀ ਕਰ।
ਹੂੰ ਕਹਿ ਬਾਅਦ ਚ ਸਾਨੂੰ ਕਹੂੰਗਾ ਤੂੰ।
ਠੀਕ ਨਹੀਂ ਗੱਲ? ਹਾਂ, ਸਾਨੂੰ ਕਹੋਗੇ ਵੀ ਸਾਡਾ ਇਹ ਨਹੀਂ ਬੀਜਣ ਦਿੱਤਾ, ਗੰਨੇ ਨੂੰ ਕਹੀ ਗਿਆ ਤਾਂ ਪਹਿਲਾਂ ਹੀ।
ਹਾਂ,
ਕਹਿੰਦਾ ਮੈਨੂੰ ਭਈਏ ਨਹੀਂ ਦਿੱਤੇ, ਹੁਣ ਭਈਏ ਭਾਈ ਅਸੀਂ ਕਿੱਥੇ ਦਈਏ, ਹੁਣ ਬੀਜ ਹੋ ਗਿਆ। ਹੋ ਗਿੱਲ ਤਾਂ ਮੈਂ ਦੇਖੀ ਨਹੀਂ, ਕਹਿੰਦਾ ਮੈਂ ਤਾਂ ਸੁਕਾਉਂਦਾ ਏ ਗਿੱਲ, ਮੈਨੂੰ ਤਾਂ ਐ ਕਹਿੰਦਾ ਤਾ, ਕਹਿੰਦਾ ਗਿੱਲ ਬਹੁਤ ਤੀ।
ਗਿੱਲ ਕਿੰਨੀ ਗਾ? ਚੱਲ ਠੀਕ ਆ। ਆਏ ਆ ਵੀ ਜੇ ਸਰੋਂ ਸਰੋਂ ਬੀਜਣੀ ਆ, ਗਿੱਲ ਚਾਹੀਦੀ ਆ ਐਨ ਪੂਰੀ।
ਹੂੰ, ਉਹ ਤਾਂ ਹੈਗਾ ਹੀ।
ਨਹੀਂ ਸਪਰੇਅ ਮਾਰ ਦੇ ਝਟ ਪਟ, ਵਧੀਆ ਰਹੂਗਾ। ਵਿੱਚ ਨਾ ਸਨਕੋਰ ਪਾ ਲਈ
ਸੰਕੋਰ
ਸੰਕੂਰ ਪਾ ਦੇ। ਹਾਂ, ਇਹਨੇ ਗੁੱਲੀ ਡੰਡਾ ਵੀ ਨਹੀਂ ਜੰਮਣ ਦੇਣਾ ਤੇਰਾ ਗਾਹਾਂ ਫਿਰ।
ਦੋ ਸੌ ਗ੍ਰਾਮ, ਦੋ ਦੋ ਪੁੜੀਆਂ ਨਾ ਸਨਕੋਰ ਦੀਆਂ ਲਿਆਈ।
ਧਾਨੇ ਬਹੁਤ ਜੰਮੇ ਵਿੱਚ, ਨਾਲੇ ਪਲਟਾਵੇਂ ਮਾਰੇ ਹੋਏ ਆ।
ਸਨਕੋਰ ਨੇ ਚੱਕਣੇ ਸਨ ਉਹ ਤਾਂ ਸਨਕੋਰ ਨੇ ਯਾਰ ਉਹਨਾਂ ਤੋਂ ਝਟਪਟ ਵੀ ਚੱਕ ਦਿੰਦੀ ਆ,
ਉਹ ਵੀ ਸੰਕੂਰ ਨੇ ਚੱਕਣੇ ਧਾਨ,
ਫਿਰ ਫੇਰ ਬੂਟੇ ਆਉਣੇ
ਟੂ ਟੂ ਫੋਰਟੀ ਵੀ ਚੱਕ ਦੇਣੀ ਹੈ ਨਾ।
ਟੂ ਫੋਰਟੀ ਨਹੀਂ ਚੱਕਦੀ, ਸਨਕੋਰ ਨੇ ਚੱਕ ਦੇਣੇ ਬਿਲਕੁਲ।
ਉਹਨਾਂ ਨੇ, ਫੇਰ ਹੋ ਜਾਣਾ। ਸੰਕੋਰ ਮੈਂ ਕਰ ਦਾਂਗੇ ਵਿੱਚ।
ਡੇਢ ਕਿੱਲਾ ਏ, ਤਿੰਨ ਪੁੜੀਆਂ ਪਾ ਲਈ ਬਸ। ਤਿੰਨ ਪੁੜੀਆਂ ਸਨਕੋਰ ਹੋ ਗਈਆਂ, ਡੇਢ ਲੀਟਰ ਝਟਪਟ ਹੋ ਗਈ।
ਕਹਾ ਬੂਟੇ ਨੂੰ ਤਾਂ ਨੀ ਫਰਕ ਪਾਉਂਦੀ ਇਹ?
ਸਨਕੋਰ ਨਹੀਂ ਕਹਿੰਦੀ ਕੁਛ।
ਆਹੋ, ਫਿਰ ਬੂਟੇ ਨੂੰ ਬੂਟਾ ਵੀ ਲਾਉਣਾ ਗਾਹਾਂ, ਇਹ ਖੜੇ ਖੜੇ
ਉਹ ਅਲਟਰਾਜਨ ਆ,
ਕਿਤੇ ਬੂਟਾ ਚੱਲੇ ਹੀ ਨਾ।
ਸੁੱਕ ਜਾਣਾ।
ਉਹ ਅਲਟਰਾਜਨ ਅਲਟਰਾਜਨ
ਹੂੰ, ਉਹਦਾ ਅਸਰ ਰਹਿੰਦਾ ਹੈ।
ਉਹਦਾ ਅਸਰ ਤਾਂ ਨਹੀਂ ਰਹਿੰਦਾ ਬੂਟੇ ਨੂੰ। ਉਹ ਬੂਟੇ ਦੀ ਜੜ ਵਿੱਚ ਜੇ ਹੁਣ ਤੂੰ ਪਾਉਂਗਾ, ਹੁਣੀ ਅਸਰ ਕਰਦੀ ਆ, ਉਹ ਛੇ ਮਹੀਨੇ ਤੱਕ ਦਾ ਅਸਰ ਨਹੀਂ ਰਹਿੰਦਾ ਹੈਗਾ। ਬੂਟਾ ਫੇਰ ਵੀ ਥੋੜਾ ਜਿਹਾ ਤਕੜੀ ਚੀਜ਼ ਹੁੰਦੀ ਆ ਜਾਂ ਝੱਲ ਜਾਂਦੀ ਆ। ਆਏ ਆ ਵੀ ਜਿਹੜਾ ਹੁਣ ਅੱਜ ਪਾਈ ਆ ਤੈਂ, ਉਹ ਅਸਰ ਜ਼ਿਆਦਾ ਕਰਦੀ ਆ। ਹੁਣ ਜੇ ਤੂੰ ਸੁਕਾਉਣ ਪਰਾਉਂਗਾ ਫਿਰ ਤਾਂ ਸੁੱਕਦਾ ਹੀ ਨਹੀਂ। ਮੈਂ ਇੱਕ ਬੂਟੇ ਨੂੰ ਖੜਾ ਤਾ, ਉਹਦੀ ਜੜ 'ਚ ਵੀ ਗੇਰ ਲਈ ਅਲਟਰਾਜਨ, ਕੋਈ ਅਸਰ ਨਹੀਂ ਕਰਿਆ ਉਹਨੇ।
ਗਿਰੇ ਸੁੱਕਿਆ ਨਹੀਂ ਹੈ।
ਹਾਂ, ਜਿਹੜੇ ਨੂੰ ਤਾਂ ਮਾਰਨਾ ਹੈ ਨਾ, ਉਹਨੇ ਮਰਨਾ ਨਹੀਂ।
ਉਹ ਤਾਂ ਹੈ, ਫਿਰ ਉਹ ਤਾਂ ਮਹਾਰਾਜ ਵੀ ਕਹਿੰਦਾ ਮਾਰਨੇ ਵਾਲਾ ਨਹੀਂ, ਮਾਰਨੇ ਵਾਲਾ ਜੇ ਬਚਾਉਣੇ ਵਾਲਾ ਵੀ ਨਾਲ ਹੁੰਦਾ ਉਹਨੂੰ।
ਹਾਂ ਹਾਂ, ਉਹ ਬੂਟਾ ਉਹੀ ਖੜਾ ਤਾ, ਨਹੀਂ ਮੈਂ ਮਾਰਿਆ ਵੀ ਨਹੀਂ।
ਤੂੰ ਹੁਣ ਉਹਨੂੰ ਜ਼ਬਰਦਸਤੀ ਮਾਰਨ ਲੱਗਿਆ। ਹੂੰ
ਮੈਂ ਖੇਤ 'ਚ ਹੁਣ ਮੈਂ ਕਿਹਾ ਇੱਕ ਬੂਟੇ ਪਿੱਛੇ ਐ ਤਾਂ ਹੈ ਨਹੀਂ ਵੀ ਮੈਂ ਕਿੱਲੇ 'ਚ ਅਲਟਰਾਜਨ ਨਾ ਕਰਾਂ।
ਹੂੰ
ਮੈਂ ਅਲਟਰਾਜਨ ਕਰਤੀ, ਮੈਂ ਸੁੱਕ ਗਿਆ ਤਾਂ ਵੀ ਠੀਕ ਹੈ, ਇਹ ਕਿਹੜੇ ਆਪਾਂ ਲਾਇਆ ਵਾ ਉਹ ਖੜਾ ਏ,
ਉਹ ਨਹੀਂ ਸੁੱਕਦਾ ਸਾਲਾ, ਪੱਤਾ ਝੜ ਕੇ ਫੇਰ ਚੱਲ ਪੈਂਦਾ ਇਹਨਾਂ ਨੂੰ।
ਪੱਤਾ ਵੀ ਨਹੀਂ ਚੜਿਆ ਉਹਦਾ ਤਾਂ ਭਰਾਵਾ, ਉਹ ਤਾਂ ਕੁਝ ਵੀ ਨਹੀਂ ਹੋਇਆ।
ਅੱਛਾ,
ਜਿਹੜਾ ਆਪਾਂ ਕਹਿੰਦੇ ਆ ਵੀ ਨਾ ਸੁੱਕੇ, ਉਹ ਸੁੱਕ ਜਾਂਦਾ, ਉਹ ਸੁੱਕ ਜਾਂਦਾ ਏ।
ਹਾਂ, ਇੱਕ ਜਗ੍ਹਾ ਖੜਾ ਕੇ ਮੈਂ ਘੋਲ ਲਈ, ਉੱਥੇ ਮੇਰੇ ਚਾਰ ਬੂਟੇ ਸੁੱਕ ਗਏ।
ਫੇਰ
ਆਹੀ ਤਾਂ ਚੱਕਰ ਆ।
ਚਾਰ ਬੂਟੇ, ਕਈ ਸਾਲ ਦੀ ਗੱਲ ਆ।
ਹੂੰ
ਪਿਛਲੇ ਸਾਲ ਉਹ ਬੂਟੇ ਨੂੰ ਮਾਰਨੇ ਨੂੰ ਕਿਹਾ ਵੀ ਚਲੋ ਜੇ ਮਰ ਵੀ ਆ,
ਪੂਲਰ ਮਾਰਿਆ ਨਾ, ਜੜ ਬਣਨੀ ਹੈ ਪੂਲਰ ਦੀ, ਸੁੱਕ ਸਕਦਾ ਉਹ।
ਉਹ ਮੈਂ ਕਣਕ ਕਣਕ ਮਾਰੀ ਗੱਲ ਸੁਣ ਲਾ ਹੁਣ ਤੂੰ, ਕਣਕ ਦੀ ਬਿਜਾਈ ਮੈਂ ਕਹਿੰਦਾ ਪੰਜ ਪਰਸੈਂਟ ਰਹਿ ਗਈ ਹੋਣੀ ਹੈ ਨਾ।
ਉਹ ਕਣਕ ਤਾਂ ਹੋ ਗਈ,
ਉੱਬੜ ਗਈ ਬਸ ਕੰਮ
ਗਿਆ ਕੰਮ ਤਾਂ ਕਣਕ ਦਾ ਸਾਰੇ ਕਹਿੰਦੇ ਦਸ ਤਰੀਕ ਨੂੰ ਬੀਜਣੀ, ਦਸ ਤਰੀਕ ਨੂੰ, ਦਸ ਤਰੀਕ ਤਾਂ ਖਤਮ ਕਰਤੀ ਲੋਕਾਂ ਨੇ।
ਦੋ ਦਿਨ ਹੋਰ ਆ ਬਸ, ਬੀਜ ਹੋ ਜਾਣੀ ਬਾਈ ਦਸ ਤੱਕ, ਇਹ ਕਿਤੇ ਰਹਿਣੀ ਹੈ, ਇਹਦਾ ਬੀਜ ਹੋ ਜਾਣੀ।
ਹੈਂ, ਹਾਂ, ਗੰਨੇ ਗੁੰਨੇ ਵਾਲੀ ਰਹਿ ਗਈ ਹੁਣ, ਜੇ ਗੰਨਾ ਮਿਲ ਚੱਲ ਪਏ ਫੇਰ ਠੀਕ ਹੈ।
ਉਹ ਤਾਂ ਹਲੇ ਮਿਲ ਪਹਿਲੀ ਤੇ ਬਾਅਦ ਹੀ ਚੱਲਣਾ, ਪਹਿਲੀ ਤੱਕ ਉਮੀਦ ਨਹੀਂ ਹੈਗੀ ਮੈਨੂੰ।
ਪੱਚੀ ਨੂੰ ਕਹਿੰਦੇ ਚੱਲੂਗਾ। ਹੈਂ, ਹਾਂ
ਪਿਛਲੇ ਸਾਲ ਵੀ ਪ- ਪੰਦ- ਪਿਛਲੇ ਸਾਲ ਗਵਰਨਮੈਂਟ ਨੇ ਪੰਦਰਾਂ ਨੂੰ ਆਰਡਰ ਕਰਤਾ ਤਾਂ ਵੀਹ ਨੂੰ ਵੀ ਮਿੱਲਾਂ ਚਲਾ ਦਿਓ ਵੀਹ ਤਰੀਕ
ਹਾਂ ਉਹ
ਆਪਣੇ ਨਾਲ ਖੜਾ ਹੀ
ਨੂੰ,
ਇਹਨਾਂ ਨੂੰ ਹੁਣ
ਰਿਹਾ।
ਪਰ ਜਾ ਕੇ ਚਾਰ ਪੰਜ ਨੂੰ ਚੱਲੀਆਂ।
ਚਲਾਉਣੀ ਚਾਹੀਦੀ, ਹੁਣ ਚਲਾਉਣੀ ਚਾਹੀਦੀ ਇਹਨਾਂ ਨੂੰ। ਇਹਨਾਂ ਮੈਂ ਮੇਰੀ ਗੱਲ ਸੁਣ ਲੈ, ਹੁਣ ਕਣਕ ਦੀ ਪੈਦਾਵਾਰ ਘਟ ਗਈ,
ਹੂੰ।
ਯਾਰ ਮਿੱਲ ਵਾਲਿਆਂ ਨੂੰ ਫਾਇਦਾ ਏ,
ਸਮਝ ਗੱਲ? ਹੁਣ ਇਹਨਾਂ ਨੂੰ ਮਿਲ ਸਮਝਦੇ ਪਹਿਲਾਂ ਚਲਾਉਣਾ ਪਏ, ਜਿਹੜੇ ਗੰਨੇ ਵਾਲੇ ਪੱਟੇ ਨੇ ਉਹਨਾਂ ਕਣਕ ਬੀਜੋਗੇ ਕੀ?
ਉਹ ਮਿੱਲ ਵਾਲਿਆਂ ਨੂੰ ਫਾਇਦਾ ਏ ਮਿੱਲ ਲੇਟ ਚਲਾ ਕੇ ਰਿਕਵਰੀ ਵੱਧ ਆਊਗੀ, ਠੀਕ ਆ।
ਹਾਂ
ਆਪਾਂ ਨੂੰ ਫਾਇਦਾ ਮਿੱਲ ਅਗੇਤਾ ਚੱਲ ਕੇ ਗੰਨਾ ਵਜਨ ਵੀ ਦਊਗਾ, ਆਪਣੀ ਕਣਕ ਵੀ ਬੀਜ ਹੋ ਜੂ,
ਹੂੰ ਗੰਨਾ ਵੀ ਸਾਲਾ ਖੰਡ ਵਰਗਾ ਐਨ ਮਿੱਠਾ,
ਲੋਡ ਦੇ ਕੇ ਸਾਰੇ ਆਪਣਾ ਆਪਣਾ ਲੋਡ।
ਠੀਕ ਹੈ ਕਿ ਨਹੀਂ?
ਬਹੁਤ ਮਿੱਠਾ ਗੰਨਾ, ਬਹੁਤ ਮਿੱਠਾ ਗੰਨਾ।
ਸਭ ਨੇ ਆਪਣਾ ਆਪਣਾ ਲੋਟ ਦੇਖਣਾ।
ਉਧਰ ਮੈਂ ਦੂਰ ਤੇ ਦੇਖਿਆ ਥੋੜਾ ਤਾਂ ਵੀ ਕਹਿੰਦਾ ਇੰਨਾ ਮਿੱਠਾ ਗੰਨਾ ਹੈ।
ਉਹ ਗੰਨੇ ਦਾ ਭਰਾਵਾ ਮਿੱਠੇ ਹੀ ਆ।
ਹੁਣ ਚੀ ਚੀ ਹੈ ਅਠਾਰਾਂ ਵੀ ਪਚਾਸੀ ਵੀ।
ਅਠਾਰਾਂ ਅਠਾਰਾਂ
ਚੱਲ ਹਫ਼ਤੇ ਤੱਕ ਲਿਆ ਦੀ ਇੱਕ ਅੱਧੀ ਭਰੀ, ਤੇਰਾ ਰਸ ਕੱਢ ਕੇ ਦੇਖ ਲੂੰਗੇ ਵੀ ਮਿੱਠਾ ਹੈਗਾ ਕਿ ਨਹੀਂ ਹੈਗਾ।
ਰਾਤ ਤਾਂ ਰੋਜ਼ ਸੂਰ ਕੱਢਦੇ ਆ ਉੱਥੇ, ਬਹੁਤ ਸੂਰ ਹੈ ਸਾਲਾ
ਇੰਨੇ ਆ ਗਏ।
ਕਿਥੇ? ਅੱਛਾ, ਉਧਰ ਪਚਾਨਵੇਂ।
ਉਧਰ ਉਹ ਬੀੜ ਚ ਉੱਥੇ ਗੰਨਾ ਹੋ ਗਿਆ ਇਕੱਠੇ ਦਸ ਪੰਦਰਾਂ ਕਿੱਲੇ ਉੱਥੇ।
ਹੂੰ।
ਹਾਂ
ਉੱਥੇ ਸਾਲਾ ਸੂਰ ਟਿਕ ਗਿਆ। ਹੁਣ ਮੈਂ ਉਹਨੂੰ ਕਿਹਾ ਤਾਂ ਕੁੱਤੇ ਵਾਂ ਘੁਮਾ ਦੋ ਯਾਰ। ਹੁਣ ਵਿੱਚ ਉਹਨੇ ਉਹਨੇ ਘੁੰਮਦਾ ਜਿਹੜਾ ਬੰਦਾ ਹੜਾ ਹੜਾ ਤੱਕ ਅਸੀਂ ਪਰ ਘੁੰਮੇ ਗਏ। ਹੁਣ ਗੰਨਾ ਗਿਆ ਗਿਰ, ਗੰਨੇ ਗਿਰੇ, ਮੈਂ ਕਹਿੰਦਾ ਕਿਆ ਪਤਾ ਕਿੱਥੇ ਬੈਠਾ ਸਾਲਾ।
ਦਾ ਆਪਾਂ ਘੁੰਮੇ ਤੇ ਗਿਰ ਗਿਰੇ ਵਿੱਚ ਡਰ ਆ। ਸਾਬਤੇ ਚ ਤਾਂ ਆਏ ਆ ਵੀ ਆਰ ਪਾਰ ਦੇਖਦਾ
ਆਰ ਦਿਖਦਾ ਦੂਰ ਥਾਈ, ਹੁਣ ਜਿਹੜਾ ਗਿਰ ਗਿਆ ਉਹਦਾ ਮੈਂ ਨਹੀਂ ਦਿਖਦਾ।
ਹੁਣ ਗੰਨਾ ਗਿਰ ਗਿਆ ਨਾ।
ਐ ਮੈਂ ਜਿੱਦਾਂ ਮਰਜੀ ਘੁੰਮ ਲਾ ਉਰਲੇ ਮਾ ਰੌਤਾਂ ਵਾਲੇ ਮਾ, ਉਹ ਐ ਸਿੱਧੇ ਸਾਈਡ ਪਣੀ ਖੜਾ ਇਹ ਹਾਂ,
ਗਿਰੇ। ਇਹ ਇਹ ਹਲੇ ਖੜਾ ਏ, ਇਹ ਖੜਾ ਏ। ਚੱਲ ਕੋਈ ਨਹੀਂ, ਘੁੰਮਣਾ ਤਾਂ ਪੈਣਾ ਹੀ ਆ ਹੁਣ ਦੇਖ ਕੇ।
ਘੁੰਮਣ ਦਾ ਪੈਣਾ ਭਰਾਵਾ।
ਇੱਕ ਵਾਰੀ ਗੇੜਾ
ਹੈਂ ਕਿਹੜਾ ਕਹ ਮਾਨਾ ਜਦ ਤੈਨੂੰ ਕਹਿ ਤਾਂ ਦਿੱਤਾ ਵੀ ਝੱਟ ਪੱਟ ਪਾ ਦੇ, ਸੰਕੋਰ ਪਾ ਦੇ ਬਸ।
ਗੇੜਾ ਕਿਆ ਮਾਰੂੰਗਾ ਤੂੰ?
ਉਹ ਜਿਕਣਾ ਕਿਤੇ ਕਿਤੇ ਹੋ- ਆ ਜੰਮਿਆ ਆਇਆ ਗੰਨਾ।
ਕੁਛ ਨਹੀਂ ਹੁੰਦਾ ਉਹਨੂੰ ਤਾਂ, ਉਹਨੂੰ ਉਹਨੂੰ ਨਹੀਂ ਕਹਿਣਾ ਉਹਨੇ।
ਕੁਛ ਨਹੀਂ ਕਹਿੰਦਾ ਕੁਛ ਨੀ।
ਹੂੰ।
ਸੰਕੋਰ
ਜੇ ਫੂਕ ਹੋਗਾ ਤਾਂ ਫੇਰ ਤੁਰ ਪੈਣਾ ਉੱਕਣਾ ਹੀ।
ਆਹੋ। ਇਹਨੇ ਕਿਹੜਾ ਜੜ ਮਸਰ ਕਰਨਾ ਜਾ ਕੇ।
ਸੰਕੋਰ ਨੇ ਤਾਂ ਕੁਛ ਵੀ ਨਹੀਂ,
ਸਰਕੋਰ ਨੇ ਅਸਰ ਨਹੀਂ ਕਰਨਾ ਇਹਦੇ ਗੰਨੇ ਪਰ, ਜਿਹੜੀ ਉਹਨੇ ਕਰਨਾ ਤੇਰੀ ਝੱਟ ਪੱਟ ਨੇ, ਉਹ ਫੇਰ ਤੁਰ ਪੈਣਾ ਜਦੇ
ਸੰਕੋਰ ਨੇ ਗੰਨੇ ਬੰਨੂ।
ਹੂੰ।
ਬਸ।
ਇਹ ਤਾਂ ਨਾ ਜੇ ਤੇਰਾ ਫੁੱਟ ਫੁੱਟ ਦੇ ਗੰਨੇ ਪਰ ਵੀ ਹੋਏ ਫੇਰ
ਫੇਰ ਜੇ ਜੰਮ ਜੇ ਜੰਮਦਾ ਨਾ ਹੁਣ ਫੇਰ ਕਰਦੇ ਨੂੰ ਸਿੱਧੇ ਵਿੱਚ ਫਿਰ
ਕਰ ਦੇ ਉਹਨੂੰ ਕੱਲ ਨੂੰ
ਮੈਂ ਕਰ ਦਿੰਦਾ।
ਜ਼ਿਆਦਾ ਜੰਮਿਆ ਹੋਣਾ ਉਹਨੇ, ਠੀਕ ਨੀ?
ਹੂੰ।
ਕਰੀ ਦੂਏ ਗੱਲ, ਬੈਟਰੀ ਵਾਲੇ ਗੱਲ, ਇੰਜਨ ਵਾਲੇ ਗੱਲ ਨਾ ਕਰੀ ਕਿਤੇ ਗੁਆਂਢੀਆਂ ਕਿ
ਮੈਂ ਟ੍ਰੇਨ
ਉਹਦੇ ਤੇ ਜਗ੍ਹਾ ਰਹੀ ਜਾਣੀ, ਆਪ ਚੱਕ ਲਈ ਪੰਪ।
ਨਹੀਂ ਵੀ ਪਪੂਲਰਾਂ ਪਰ ਮਾਰੇ ਪੱਤੇ ਜਿਹੇ ਝਾੜ ਦੇਵੇ।
ਮੈਂ ਤਾਂ ਪਹਿਲਾਂ ਕਰੀ ਦੀ ਮੋਮੋ ਜੀ, ਫਿਰ ਜੰਮਿਆ ਆ।
ਹਾਂ,
ਕਾਹਦੇ ਪਰ?
ਉੱਥੇ ਸੁਹਾਗਾ ਮਾਰ ਕੇ ਮੈਂ ਜਦੀ ਕਰਤੀ ਸੀ।
ਤੈਨ ਗੰਨੇ ਵਾਲੇ ਪਰ ਤੈਨੂੰ ਕਿਹਨੇ ਸਲਾਹ ਦਿੱਤੀ ਮੋਮੋ ਜੀ ਕਰਨੇ ਦੀ?
ਹੂੰ।
ਕਾਲਾ ਜਿਹਾ ਕਰਾਉਣ ਫਿਰਦੇ, ਕਾਲਾ ਕੱਲ ਕਰਾਉਣ ਲੱਗਿਆ ਤਾਂ ਕਾਲਾ ਮੈਂ ਰੁਕਿਆ।
ਕੌਣ ਯਾਰ ਤੁਸੀਂ ਸਦਾਈ ਹੋਏ ਵੇ ਆ। ਗੰਨੇ ਵਾਲੇ ਮੋਮੋ ਜੀ ਤੁਹਾਨੂੰ ਕੌਣ ਕਹਿੰਦਾ ਕਰਨੇ ਨੂੰ? ਮੈਨੂੰ ਐ ਤਾਂ ਦੱਸ ਦੋ। ਇੰਨੀ ਮਹਿੰਗੀ ਨਾਲੇ ਉਹ।
ਨਾਲੇ ਕਹਿੰਦੇ ਕੱਖ ਰੁਕ ਜੂਗਾ, ਕਹਿੰਦੇ ਜੰਮੂਗਾ ਨਹੀਂ ਗੰਨੇ।
ਉਹ ਭਰਾਵਾ ਚਾਹੇ ਜਾਂਬੀ ਆਵੇ, ਜਿੰਨਾ ਮਰਜ਼ੀ ਕੱਖ ਜੰਮਿਆ ਵੀ, ਜਦ ਤੱਕ ਵਿੱਚ ਨਹੀਂ ਨਾ ਕੁਝ ਬੀਜਣਾ, ਚਾਰ ਸੌ ਰੁਪਏ ਦੀ ਸੰਕੋਰ ਨਹੀਂ ਮੁੱਕਣੀ ਥਾ ਉੱਤੇ।
ਹਾਂ, ਫਿਰ ਤਾਂ ਮਰਜ਼ੀ ਕਰਦੇ ਨਹੀਂ ਮੁੱਕਣੀ, ਪੱਕੀ ਗੱਲ ਹੈ। ਹੋ ਹਾਂ,
ਜੇ ਤੁਸੀਂ ਬੂਟੇ ਵੀ ਨਹੀਂ ਲਾਉਣੇ, ਚਾਰ ਸੌ ਦੀ ਸੰਕੋਰ ਹੋ ਗਈ ਦੋ ਪੁੜੀਆਂ, ਦੋ ਸੌ ਰੁਪਏ ਦੀ ਅਲਟਰਾਜਨ ਹੋ ਗਈ, ਕੱਖ ਹੋ ਕੇ ਦਿਖਾ ਦੇਵੇ ਸਿਆਲ 'ਚ।
ਗੱਲ ਤਾਂ ਠੀਕ ਹੈ।
ਜੇ ਤੁਸੀਂ ਕੁਝ ਵਿੱਚ ਨਹੀਂ ਲਾਉਣਾ।
ਹੂੰ
ਹੁਣ ਜੇ ਤਾਂ ਬੂਟੇ ਲਾਉਣੇ ਅਲਟਰਾਜਨ ਰਹਿਣ ਦੇ, ਕੱਲੀ ਸੰਕੋਰ ਮਾਰ, ਝਟਪਟ ਮਾਰ।
ਦੂਜੀ ਸੰਕੋਰ ਨਾ ਉਹਨੇ ਕਹਾ ਤੇਰਾ ਜੰਮਣ ਦੇਣਾ, ਜਿਹੜਾ ਜੰਮੂ ਸਾਲਾ ਉਹੀ ਮਰੂ।
ਲੈ ਤੂੰ ਹਜ਼ਾਰ ਰੁਪਏ ਦੀ ਮੋਮੋ ਜੀ ਕਰਕੇ ਪਾਸੇ ਹੋਇਆ। ਲੈ ਦੱਸ, ਮੋਮੋ ਜੀ ਕਹਿੰਦਾ ਡੀਲਾ ਗੁੱਲੀ ਡੰਡਾ ਰੋਕੂਗੀ, ਧਾਨਾਂ ਨੂੰ ਥੋੜਾ ਰੋਕਣਾ ਉਹਨੇ,
ਉਹ ਦੂਆ ਦੇ ਰੋਕ ਚੌੜਾ ਪੱਤੇ ਤੇ ਰੋਕਣੇ ਨਾ ਤਾਂ ਰੋਕਣੇ ਉਹਨੇ, ਜੰਮਣੇ
ਹੂੰ।
ਤਾਂ ਨਹੀਂ ਰੋਕਦੇ
ਤਾਂ ਨਾ ਹੁਣ
ਜਾਂ ਤਾਂ
ਉਹ ਯਾਰ।
ਜਾਂ ਚੌੜਾ ਪੱਤਾ ਜੰਮਣਾ ਜ਼ਿਆਦਾ।
ਨਾਲੇ ਪਲਟਾਵੇਂ ਮਾਰਤੇ ਤਾਂ ਵੀ ਜੰਮਿਆ ਆ।
ਜੋ ਕੋ ਮਰਜ਼ੀ ਮਾਰੀ ਆ, ਹਲੇ ਤਾਂ ਤੈਂ ਉਹਨੂੰ ਪਾਣੀ ਨਹੀਂ ਲਾਇਆ।
ਹੂੰ।
ਜੇ ਉਹਨੂੰ ਪਾਣੀ ਲਾ ਕੇ ਬੀਜਦਾ ਤੂੰ, ਜਿਹੜਾ ਮੈਂ ਉਹ ਲਾਇਆ ਮੇਰੇ ਦੇਖੀ ਧਾਨ ਕਿਹੜੇ ਹਿਸਾਬ ਕੇ ਜੰਮਣੇ ਆ ਹੁਣ।
ਮੈਂ ਆਹੀ ਮਾਰਨੀ ਹੈ ਝਟਪਟ।
ਹੂੰ।
ਲਸਣ ਬੀਜਿਆ ਵਾ ਮੈਂ ਉੱਪਰ, ਲਸਣ ਵਾਲੇ ਸਿਆੜ ਛੱਡ ਦੇਣੇ, ਸਿਰਫ ਵਿੱਚ ਵਿੱਚ ਸਿਆੜ ਮਾਰ ਦੇਣੇ।
ਉਹ ਜਿਹੜੀ ਗੋਲਿਆਂ ਲਾਣਾ ਕੁੱਪਾ ਜਿਹਾ ਉਹ।
ਨਾ ਨਾ, ਦੂਈ ਨੂੰ ਗਲੇ ਮਾਰ ਦੇਣੇ, ਵਿੱਚੇ ਵਿੱਚ ਮਾਰਨਾ ਮੈਂ ਬਸ ਲਾਈਨ ਲਾਈਨ ਚ।
ਹੂੰ।
ਉੱਪਰ ਤਾਂ ਮੈਂ ਪਰਾਲੀ ਪਾਤੀ, ਪਰਾਲੀ ਕਰਕੇ ਕੱਖ ਕੱਖ ਘੱਟ ਜੰਮਣਾ।
ਆਹੋ, ਉਹਨੂੰ ਅਸਰ ਵੀ ਹੋਣਾ।
ਚੱਲ ਕੋਈ ਨਹੀਂ, ਇਹਦਾ ਸਲਾਹ ਕਰ ਤਕੜਾ ਦਾ ਜਿਹਨੇ ਮੋਮੋਜ਼ ਦੀ ਮਰਾਈ ਹੈ ਤੇ ਹਜ਼ਾਰ ਰੁਪਏ ਦੀ। ਤੇਰੇ ਕਿ ਨਹੀਂ ਮੂੰਹ ਕਰਦਾ, ਤੈਂ ਤਾਂ ਨਹੀਂ ਸਲਾਹ ਦਿੱਤੀ।
ਮੈਂ ਤਾਂ ਦਿੱਤੀ ਨਹੀਂ ਹੈਗੀ ਸਲਾਹ,
ਨਹੀਂ,
ਚੱਲ ਕੋਈ ਨਹੀਂ, ਛੱਡ ਹੁਣ, ਜਿਹਨੇ ਸਲਾਹ ਦਿੱਤੀ ਆ।
ਮੈਂ ਤਾਂ ਦਿੱਤੀ ਨਹੀਂ ਸਲਾਹ।
ਚੱਲ ਮਾਰੇ ਆਉਂਦੇ ਆ ਗੇੜਾ, ਕੋਈ ਨਹੀਂ, ਦੇ ਕੇ ਆਉਂਦੇ ਆ।
ਇੰਨਾ ਕੁ ਕਹਿੰਦਾ ਇਹ, ਕਹਿੰਦਾ ਕਰ ਦਵਾਂ, ਮੈਂ ਵੀ ਪੁੱਛ ਲਈ ਗਏ ਇਹਨੂੰ।
ਚੱਲ ਕੋਈ ਨਹੀਂ। ਲੈ ਬਾਈ, ਕਿਹੜਾ ਕੱਖ ਆ ਯਾਰ ਬੋਲੇ ਬੱਬੇ, ਇੰਨਾ ਕੁ ਉਹੀ ਤੂੰ ਡਰੀ ਜਾਂਦਾ ਇਹ ਤੇ।
ਬੂਟੀ ਵਾਟੀ ਹੋ ਗਈ ਆ ਉਹ।
ਵਾਹ, ਇਹ ਹਲੇ ਤਾਂ
ਹੂੰ।
ਬੈਠੇ ਤੇ ਦਿਖਦਾ, ਹਲੇ ਹਫਤੇ ਤੱਕ ਦਿਖੂ ਐਨ। ਗੰਨਾ ਤਾਂ ਨਹੀਂ ਜੰਮਿਆ?
ਕਿਤੇ ਕਿਤੇ ਨਿਕਲਿਆ
ਕਿਹੜਾ ਆ ਤਾਂ ਦੂਆ ਆਹ ਆ ਜੰਮਿਆ ਹੋਣਾ ਆਹ ਚੀਜ਼।
ਕਿਹੜਾ? ਇਹ ਥੱਲੇ ਤੇ ਵੀ ਚੱਲਿਆ ਹੋਇਆ, ਉਹ ਗੱਠਾਂ ਭਰੀਆਂ ਹੋਈਆਂ।
ਉਹ ਕੋਈ ਚੱਕਰ ਨਹੀਂ ਉਹਦਾ, ਬਾਹਰ ਤਾਂ ਨਹੀਂ ਨਿਕਲਿਆ।
ਹੂੰ ਹੂੰ
ਬਸ ਫਿਰ ਇਹ ਤੇਰਾ ਉਹ ਆ ਨਾ ਗਾਉਂਡ ਹੁੰਦਾ ਇਹ।
ਹੂੰ।
ਇਹਨੂੰ ਰੁਕ ਜਾ ਹਲੇ ਦੋ ਤਿੰਨ ਦਿਨ ਸਪਰੇਅ ਨੂੰ ਮੇਰੇ ਹਿਸਾਬ ਗੱਲ।
ਹੂੰ।
ਸੋਗਾ ਦੂਰਾ ਨਹੀਂ ਤਾਂ ਮਾਰਿਆ?
ਨਹੀਂ, ਸਿੰਗਲੇ ਮਾਰਿਆ।
ਦੂਰਾ ਮਾਰੀਦਾ
ਹੂੰ।
ਤਾਂ ਹੀ ਆਹ ਜਿਕਣਾ ਨੰਗੀ ਜੀ ਰਹਿ ਗਈ ਨਾ ਲਾਈਨ, ਇਹ ਸਾਰੀ ਲੋਟ ਹੋ ਜਾਂਦੀ ਆ। ਜੇ ਪਾਣੀ ਲਾਉਣਾ ਹੋਵੇ ਫੇਰ ਕਹਿਰਾ ਮਾਰੀਦਾ ਇਹ ਪਤਲਾ ਪਤਲਾ, ਕਿਉਂਕਿ ਪਤਾ ਕਾਤੇ ਹੁਣ ਜੇ ਤੂੰ ਇਹਨੂੰ ਝਟਪਟ ਮਾਰੂੰਗਾ ਜਾਂ ਇਹਦੇ 'ਤੇ ਗਿਰਨਾ ਹੀ ਨਹੀਂ ਹੈਗਾ। ਆ ਦੇਖ, ਫਿਰ ਇਹਨੇ ਅਸਰ ਕਿਆ ਕਰਨਾ? ਜਿਹੜੀ ਝਟਪਟ ਆ ਉਹ ਤਾਂ ਅਸਰ ਕਰਦੀ ਆ ਜੇ ਉੱਪਰ ਗਿਰੂਗੀ।
ਤਾਂ ਕਣ ਜਿਵੇਂ ਹੀ ਮਾਰਦੇ ਆ।
ਉਹ ਮਰ ਜਾਣੇ ਸਭ ਇਹ ਹੋਇਆ ਹੁਣ ਤੇ ਥੋੜਾ ਜਿਹਾ
ਨਾ ਨਾ, ਆਓ ਹੋਰ ਅੱਟ ਕੇ ਹਲੇ ਦੋ ਚਾਰ ਦਿਨ ਦੇਖ ਲੈਂਦਾ।
ਬਾ ਪੰਜ ਸੱਤ ਦਿਨ। ਗੰਨਾ ਹਜੇ ਕੋਈ ਚੱਕਰ ਨਹੀਂ, ਜੇ ਗੰਨਾ ਦੋ ਚਾਰ ਪਰਸੈਂਟ ਜੰਮ ਵੀ ਆਵੇ ਨਾ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ, ਤਾਂ ਵੀ ਸਪਰੇਅ ਵੱਜ ਜਾਂਦੀ ਆ ਉਹ।
ਹੂੰ। ਆਹੋ। ਹੂੰ।
ਚੱਲ ਕੋਈ ਨਹੀਂ, ਕਰਦੇ ਫਿਰ ਦੇਖ ਕੇ।